ਹਾਂਜੀ, welcome to SPALL MOTOR GARAGE। ਕੀ ਹਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਸਾਰੇ ਵਧੀਆ ਹੋਵੋਗੇ। ਤੇ ਮੀਂਹ ਆ ਗਿਆ ਸੀਗਾ, ਅਸੀਂ ਫੌਜੀ ਸਾਹਿਬ ਆਏ ਹੋਏ ਸੀ ਅੱਜ ਆਪਣੇ ਕੋਲ ਗੱਡੀ ਗੁੱਡੀ ਧੋਆਣ, ਹਨਾ। ਤੇ ਠੀਕ ਆ ਜੀ, ਬਾਕੀ ਧੋਈ ਹੋਈ ਗੱਡੀ ਸਾਰੀ, ਮੀਂਹ ਮੂੰਹ ਪੈ ਗਿਆ। ਦਿਨ ਦੇ ਵਿੱਚ ਕੰਮ ਕਰ ਰਹੇ ਸੀਗੇ, ਪਤਾ ਲੱਗਿਆ ਨਹੀਂ, ਟਾਈਮ ਬਹੁਤ ਹੋ ਗਿਆ। ਯਾਮੇ ਦਾ ਸਮਾਨ ਸਾਰਾ ਆ ਗਿਆ ਸੀਗਾ ਤੇ ਯਾਮੇ ਦੀ ਦੇਖੋ ਟੈਂਕੀ ਵਗੈਰਾ ਲਾਤੀ, ਟਾਪੇ ਟੁੱਪੇ ਲਾਤੇ ਨਾ। ਤੇ ਰਾਤ ਹੈ, ਥੋੜ੍ਹਾ ਜਿਹਾ ਸਾਫ਼ ਨਹੀਂ ਦਿਖਣਾ, ਤੇ ਦਿਨ 'ਚ ਵੀਡੀਓ ਬਣਾਵਾਂਗੇ ਇਹਦੀ। ਤੇ ਦੇਖੋ ਸਾਰਾ ਤਿਆਰ ਹੋ ਗਿਆ, ਬਸ ਥੋੜ੍ਹਾ ਥੋੜ੍ਹਾ ਕੰਮ ਰਹਿ ਗਿਆ, ਇੱਕ ਟਾਪਾ ਟੁੱਪਾ ਲਾਉਣਾ ਰਹਿ ਗਿਆ ਵਾਲਾ। ਤੇ ਬਸ ਕੱਲ੍ਹ ਨੂੰ ਸ਼ਾਇਦ ਆਪਾਂ ਮੋਟਰਸਾਈਕਲ ਡਿਲੀਵਰੀ ਦੇ ਦਈਏ। ਇੱਕ ਮੂਹਰਲੀ ਲਾਈਟ ਦੇ ਕਨੈਕਸ਼ਨ ਕਰਨੇ ਸੀਗੇ, ਇਹ ਰਹਿ ਗਏ। ਤੇ ਬਾਕੀ ਆਪਣਾ ਆਹ ਗੱਡੀ ਗੁੱਡੀ ਆਈ ਹੋਈ ਸੀ ਡਰੈਕਲਿਨ ਤੇ, ਤੇ ਉਹਦੀ ਆਪਣੇ ਸੀਟਾਂ ਸੂਟਾਂ ਸਾਰੀਆਂ ਪੱਟ ਰੱਖੀਆਂ ਨੇ, ਠੀਕ ਹੈ ਨਾ। ਤੇ ਸਾਨੂੰ ਗੱਡੀ ਸੀ ਸਵਿਫਟ ਆਪਣੇ ਕੋਲ ਆਈ ਹੋਈ ਆ, ਹਾਂ ਸਵਿਫਟ ਆਈ ਹੋਈ ਆ, ਇਹ ਸੀਗੀ ਸਾਰੀ ਗੱਡੀ। ਤੇ ਆਪਾਂ ਸਾਰੀ ਅੰਦਰੋਂ ਖੋਲ੍ਹੀ ਵੀ ਆ ਗੱਡੀ, ਸਾਰੀ ਖੋਲ੍ਹਤੀ ਗੱਡੀ, ਹੈ ਨਾ। ਤੇ ਸਾਰੀ ਅੰਦਰੋਂ ਖੋਲ੍ਹੀ ਪਈ ਆ ਗੱਡੀ। ਤੁਹਾਨੂੰ ਸਾਰੀ ਗੱਡੀ ਸਾਰੀ ਕੱਲ੍ਹ ਨੂੰ ਦਿਖਾਵਾਂਗੇ ਦਿਨ ਦੇ ਵਿੱਚ। ਇਹਨੂੰ ਪਤਾ ਨਹੀਂ ਕੀ ਹੋ ਜਾਂਦਾ। ਓ ਕਾਲੂ, ਉਹ ਚਮਕ ਰਹੀਆਂ ਅੱਖਾਂ ਪੂਰੀਆਂ, ਦੇਖੋ ਦੇਖੋ ਦੇਖੋ, ਖਤਰਨਾਕ ਬੰਦਾ। ਯਾਰ ਉਹ ਆ ਗਿਆ, ਆ ਗਿਆ। ਉਹ ਤੇਰੀ ਅੱਖਾਂ ਚਮਕ ਰਹੀਆਂ ਕਾਕੇ। ਰਾਤ ਨੂੰ ਨਾ ਇਹਨਾਂ ਦੀਆਂ ਅੱਖਾਂ ਚਮਕਦੀਆਂ ਹੁੰਦੀਆਂ ਨੇ। ਤੇ ਹਾਂ, ਆਓ ਅੱਜ ਨਾ ਮੈਂ ਇੰਸਟਾ 'ਤੇ ਵੀਡੀਓ ਪਾਈ ਸੀ ਮੇਰੀ, ਚੱਲ ਨਹੀਂ ਰਹੀ, ਅੱਧੀ ਵੀਡੀਓ ਚੱਲ ਕੇ ਬੰਦ ਹੋ ਗਈ। ਤੇ ਹੁਣ ਜਿਵੇਂ ਆਪਾਂ ਕੋਠੀਆਂ ਕਾਠੀਆਂ ਦੀ ਵੀਡੀਓ ਪਾਉਂਦੇ ਹੁੰਦੇ ਹਾਂ ਨਾ, ਤੇ ਤੁਸੀਂ ਨੇ ਵੀ ਕਿਸੇ ਨੇ ਵੀਡੀਓ ਪਵਾਉਣੀ ਹੁੰਦੀ ਆ, ਹੈ ਨਾ, ਕਿਸੇ ਕੋਠੀ ਸੇਲ ਕਰਨੀ ਆ ਜਾਂ ਕੁਛ ਵੀ ਕਰਨਾ, ਤੇ ਆਪਾਂ ਨੂੰ ਤੁਸੀਂ ਦੱਸ ਸਕਦੇ ਆ, ਆਪਾਂ ਤੁਹਾਡੀ ਵੀਡੀਓ ਕਰ ਦਿੰਦੇ ਹਾਂ। ਤੇ ਆਪਣਾ ਨੰਬਰ ਤਾਂ ਤੁਹਾਨੂੰ ਸਾਰਿਆਂ ਕੋਲ ਹੈਗਾ ਹੀ ਹੈ ਨੰਬਰ, ਆਪਣਾ ਨੰਬਰ ਤੇ ਅਬਾਊਟ ਦੇ ਵਿੱਚ ਵੀ ਦਿੱਤਾ ਹੋਇਆ ਡਿਸਕ੍ਰਿਪਸ਼ਨ 'ਚ, ਉੱਥੋਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਅਸੀਂ ਜਿਸ ਕਿਸੇ ਨੇ ਵੀ ਆਪਣੀ ਕੋਠੀ ਦੀ ਵੀਡੀਓ ਬਣਵਾਉਣੀ ਆ, ਤਾਂ ਕਿ ਕੋਠੀ ਸੇਲ ਵਾਸਤੇ ਹੁੰਦੀ ਹੈ ਨਾ, ਤੇ ਸਾਨੂੰ ਦੱਸ ਦਿਓ ਤੇ ਅਸੀਂ ਤੁਹਾਡੀ ਵੀਡੀਓ ਬਣਾ ਦਾਂਗੇ। ਜੇ ਉੱਪਰ ਅਗਲੇ ਦਾ ਨੰਬਰ ਆਪਾਂ ਦੇ ਦਿੰਦੇ ਹੁੰਦੇ ਹਾਂ, ਠੀਕ ਹੈ ਨਾ। ਜਿਵੇਂ ਵੀ ਕਿਸੇ ਸੈਟਿੰਗ ਹੁੰਦੀ ਆ, ਬੰਦਾ ਮੌਕੇ 'ਤੇ ਵੀ ਕਰ ਸਕਦਾ ਸੈਟਿੰਗ ਸਾਡੇ ਨਾਲ। ਤੇ ਇਹ ਚੀਜ਼ ਆ। ਬਾਕੀ ਆਪਣੀ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ ਤੇ ਡੇਲੀ ਆਪਣੀ ਵੀਡੀਓ, ਡੇਲੀ ਤਾਂ ਆਪਾਂ ਨੇ ਹੁਣ ਪ੍ਰਣ ਕਰ ਲਿਆ ਵੀ ਆਪਾਂ ਡੇਲੀ, ਪਹਿਲਾਂ ਬਹੁਤ ਕਹਿੰਦੇ ਸੀ ਆਪਾਂ ਡੇਲੀ ਵੀਡੀਓ ਆਇਆ ਕਰੇਗੀ, ਹੁਣ ਆਪਣੀ ਵੀਡੀਓ ਡੇਲੀ ਆਉਣ ਲੱਗ ਗਈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ 'ਤੇ ਆਪਾਂ ਨੂੰ ਫੋਲੋ ਕਰੋ ਤੇ ਫੇਸਬੁੱਕ 'ਤੇ ਫੋਲੋ ਕਰੋ ਆਪਾਂ ਨੂੰ, ਠੀਕ ਹੈ ਨਾ। ਸਾਰੇ ਪਾਸੇ ਆਪਾਂ ਪਲੇਟਫਾਰਮਾਂ 'ਤੇ ਵੀਡੀਓ ਪਾਉਂਦੇ ਹਾਂ। ਤੇ ਜਿਹੜੀ ਜੀ ਵੀਡੀਓ ਵਧੀਆ ਲੱਗਦੀ ਆ, ਆਪਣੇ ਦੋਸਤ ਮਿੱਤਰ ਤੱਕ ਸ਼ੇਅਰ ਕਰਦਿਆ ਕਰੋ। ਤੇ ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਹਰੇਕ ਵੀਡੀਓ ਆਪਣੀ ਸ਼ੇਅਰ ਕਰੋ, ਜਿਹੜੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ, ਉਹ ਤੁਸੀਂ ਵੀਡੀਓ ਆਪਣੇ ਦੋਸਤ ਮਿੱਤਰ ਤੱਕ ਸ਼ੇਅਰ ਕਰ ਸਕਦੇ ਹੋ। ਤੇ ਐਵੇਂ ਆ, ਬਾਕੀ ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੇ ਕੱਲ੍ਹ ਨੂੰ ਆਪਾਂ ਫੇਰ ਕਿਤੇ ਬਾਹਰ ਜਾਣਾ, ਤੁਹਾਨੂੰ ਫੇਰ ਦਿਖਾਵਾਂਗੇ, ਠੀਕ ਹੈ ਜੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਸਤਿ ਸ਼੍ਰੀ ਅਕਾਲ।